ਮੇਰੇ ਤਾਂ ਡਾਂਗ ਹੀ ਫਿਰ ਜੂ ਥੋੜੇ ਚਿਰ ਚ, ਜਿਹੜੇ ਹਿਸਾਬ ਨਾਲ ਮਾਹੌਲ ਆ, ਪਰਚਾ ਮੇਰੇ ਤੇ ਵੀ ਪਾ ਸਕਦੇ ਆ, ਇਹਦਾ ਕੋਈ ਪਤਾ ਨਹੀਂ ਬਾਈ ਕਦੋਂ।
ਡਰ ਹੈਗਾ?
ਫੁੱਲ ਡਰ ਆ ਯਾਰ ਬਾਈ, ਜਦੋਂ ਲੋਕ ਕਹਿਣ ਹੀ ਲੱਗੇ, ਲੋਕਾਂ 'ਚ ਰੱਬ ਵਾਸਤਾ ਬੁੱਚੜ ਕਹਿਣ ਲੱਗੇ ਜਿਵੇਂ, ਉਵੇਂ ਫਿਰ ਇਹ ਸਾਰੀ ਜਵਾਨੀ ਡਰੀ ਫਿਰਦੀ ਆ।
ਜੇ ਡਰ ਆ ਤਾਂ ਪਰੇ ਹੋ ਕੇ ਬਹਿ ਜਾਓ।
ਐਂ ਡਰ ਕੇ ਬਈ ਇੰਨੀ ਤਾਂ ਜ਼ਮੀਰ ਮੇਰੀ ਮਰੀ ਨਹੀਂ, ਫਿਰ ਤਾਂ ਮੈਂ ਜੇ ਇੰਨਾ ਡਰਨਾ ਤਾਂ ਫਿਰ ਭਗਵੰਤ ਮਾਨ ਸਾਹਿਬ ਨਾਲ ਹੀ ਨਾ ਵਗ ਜਾਂਦਾ, ਮਿੱਤਰ ਹੀ ਸੀ ਮੇਰਾ।
ਆਫਰਾਂ ਆਈਆਂ ਸੀ?
ਆਫਰਾਂ ਯਾਰ ਮੈਂ ਤਾਂ ਫਿਰ ਅੱਜ ਕਹਿੰਦਾ ਤਾਂ ਅੱਜ ਕਿਹੜਾ ਮੈਨੂੰ ਲਿਜਾ ਨਹੀਂ ਸਕਦਾਗਾ। ਅਕਾਲੀ ਕਾਂਗਰਸ ਨੂੰ ਤਾਂ ਭਗਵੰਤ ਮਾਨ ਸਾਹਿਬ ਕਹਿੰਦੇ ਆ ਵੀ ਤਿੰਨ ਬਿਆਨਾਂ 'ਚ ਮੈਂ ਗੱਡੀ ਤੇ ਨੱਚ ਕੇ ਦਬਦਾ ਕਿੱਥੇ ਆ, ਉਹਦੇ ਨਾਲ ਹੀ ਦੋਨਾਂ ਨੂੰ 1 ਮਿੰਟ 'ਚ ਹਰਾ ਦੂੰ, ਵੀ ਇਹਨਾਂ ਦੇ ਘਾਬਲੀ ਅੱਡੇ ਕਰਿਆ ਵੀ ਵਿਰੋਧੀ ਧਿਰ ਲੱਖੇ ਵਾਲੀ ਟੀਮ ਆ। ਵੱਧ ਤੋਂ ਵੱਧ ਐਂ ਵੀ ਪੂਰੇ 'ਚ ਹੱਡ ਦੁਖੇ ਜਾਇਆ ਕਰਨਗੇ, 10-15 ਸਾਲ ਔਖੇ ਹੋਵਾਂਗੇ, ਪਰ ਗਾਹਾਂ ਯਾਰ ਐਂ ਸਾਡੇ ਵਾਲੀ ਗਾਹਾਂ ਵਾਲੀ ਪੀੜ੍ਹੀ ਤਾਂ ਨਹੀਂ ਕਹੂਗੀ ਵੀ ਸਾਡਾ ਬੁੜਾ ਐਂ ਕਰਕੇ ਉਹ ਮਰ ਗਿਆ ਵੀ ਬੈਕ ਕੇ ਵੀ ਡਰ ਗਿਆ ਰੰਧਾਵਾ, ਜਾਂ ਲੋਕ ਤਾਂ ਨਹੀਂ ਕਹਿਣਗੇ, ਤੁਹਾਡੇ ਵਰਗੇ ਭਰਾ ਤਾਂ ਨਾ ਕਹਿਣਗੇ। ਤੁਹਾਨੂੰ ਕਿਹੜਾ ਬਖਸ਼ੂਗਾ, ਤੁਸੀਂ ਵੀ ਚੈਨਲ ਇਹੀ ਬਾਗੀ ਹੋ। ਫਿਰ ਜਾਂ ਤਾਂ ਤਿੰਨੀ ਆਪਾਂ ਰਾਏ ਕਰ ਲਓ ਵੀ ਅੰਦਰ ਆਟਾ ਤੂੰ ਗੁੰਨ ਲਿਆ ਕਿ ਨਹੀਂ, ਇਹ ਰੋਟੀ ਪਕਾ ਲਿਆ ਕਰੂ, ਮੈਂ ਕੁਛ ਦਾਲ ਬਣਾ ਲਿਆ ਕਰੂ, ਫਿਰ ਐਂ ਖਾੜਾ ਚੱਲਣ ਲਾਂਗੇ। ਪਊ ਸਾਰਿਆਂ ਨੂੰ ਪਊ, ਮੈਨੂੰ ਤੁਹਾਨੂੰ ਵੀ ਪਊਗਾ।
ਭਾਨੇ ਸਿੱਧੂ ਤੇ ਦੁਬਾਰਾ ਪਰਚਾ ਦਰਜ ਹੋ ਗਿਆ। ਪਹਿਲਾਂ ਪਰਚਾ 10,000 ਰੁਪਇਆ ਮੰਗਣ ਦਾ, ਫਿਰੌਤੀ ਮੰਗਣ ਦਾ, ਹੁਣ ਪਰਚਾ ਚੈਨੀ ਖੋਹਣ ਦਾ। ਭਾਨੇ ਸਿੱਧੂ ਦੇ ਸਾਥੀ Jagdeep Randhawa ਸਾਡੇ ਨਾਲ ਨੇ। ਰੰਧਾਵਾ, ਕਿਵੇਂ ਦੇਖਦੇ ਹੋ? ਮਤਲਬ ਪਹਿਲਾਂ ਇੱਕ ਪਰਚਾ, ਉਹੀ ਗੱਲ ਹੋ ਗਈ ਜਿਵੇਂ ਖਹਿਰੇ ਨਾਲ ਹੋਈ ਸੀ ਕਿ ਜ਼ਮਾਨਤ ਹੋਈ ਤੇ ਬੰਦੇ ਨੂੰ ਚੱਕ ਕੇ ਦੂਜੇ ਪਰਚੇ ਦੇ ਵਿੱਚ ਫੜ ਲਿਆ ਗਿਆ।
ਪਹਿਲੀ ਗੱਲ ਤਾਂ ਤੁਹਾਡੇ ਦੋਨਾਂ ਭਰਾਵਾਂ ਦਾ ਧੰਨਵਾਦ ਜਿਹੜਾ ਤੁਸੀਂ ਸੱਚ ਦੀ ਆਵਾਜ਼ ਚੱਕੀ ਜਾਂਦੇ ਹੋ, ਕਿਉਂਕਿ 80% ਮੀਡੀਆ ਇਹਨਾਂ ਨੇ ਪੰਜਾਬ ਵਾਲਾ ਮੋਦੀ ਵਾਂਗੂ ਖਰੀਦ ਲਿਆ, ਉਹ ਖਤਮ ਆ, ਡੈਮੋਕ੍ਰੇਸੀ ਖਤਮ ਆ। ਤੁਸੀਂ ਇਹ ਕੰਮ ਕਰੀ ਜਾਂਦੇ ਹੋ, ਪਹਿਲਾਂ ਤੁਹਾਡਾ ਧੰਨਵਾਦ ਆ। ਹੁਣ ਤੁਸੀਂ ਦੱਸੋ ਕਿਹੜਾ ਮਰਜ਼ੀ ਸਵਾਲ ਪੁੱਛ ਲਓ।
ਬਸ ਸਵਾਲ ਇਹੀ ਹੈ ਵੀ ਜਿਹੜਾ ਭਾਨੇ ਤੇ ਮਤਲਬ ਉਹਨੂੰ ਜ਼ਮਾਨਤ ਤੇ ਆਉਣ ਤੋਂ ਪਹਿਲਾਂ ਹੀ ਖਹਿਰੇ ਵਾਂਗੂ ਦੂਜਾ ਪਰਚਾ ਦੇ ਕੇ ਨਾਲ ਦੀ ਨਾਲ ਚੱਕ ਕੇ ਲੈ ਗਏ ਫਿਰ।
ਬਾਈ ਜੀ ਪਤਾ ਕੀ ਗੱਲ ਆ, ਮੁੱਖ ਮੰਤਰੀ ਸਾਹਿਬ ਤੇਰੀ ਮੈਂ ਰਿਸਪੈਕਟ ਕਰਦਾ, ਪਰ ਜਿਹੜੇ ਰਾਹ ਤੇ ਤੂੰ ਚੱਲੇਂਗਾ ਮੈਨੂੰ ਲੱਗਦਾ ਇਹਨੂੰ ਮੈਂਬਰ ਵੀ ਨਹੀਂ ਜਿਤਾਉਣਾ ਕਿਸੇ ਨੇ। ਕਾਰਨ ਕੀ, ਇਕੱਲੇ ਸੋਸ਼ਲ ਮੀਡੀਆ ਨਾਲ ਹਿੱਟ ਰਹਿਣ ਵਾਸਤੇ ਜਾਂ ਤੁਸੀਂ ਇਕੱਲੇ ਇਸ਼ਤਿਹਾਰ ਲਾਉਣ ਨਾਲ 800-900 ਕਰੋੜ ਦੇ, ਉਹਦੇ ਨਾਲ ਤੁਸੀਂ ਨਹੀਂ ਬਣ ਸਕਦੇ। ਇਹਨੂੰ ਮੁੱਖ ਮੰਤਰੀ ਸਾਹਿਬ ਨੂੰ ਇਹੀ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਜਦੋਂ ਤੁਸੀਂ ਪਹਿਲਾਂ ਜਿੱਤੇ ਹੋ ਉਦੋਂ 92 ਸੀਟਾਂ ਲੈ ਕੇ ਗਏ ਹੋ, ਉਦੋਂ ਸੋਸ਼ਲ ਮੀਡੀਆ ਨੇ ਲਿਆਂਦੀਆਂ ਗੀਆਂ, ਉਦੋਂ ਇਸ਼ਤਿਹਾਰਾਂ ਨੇ ਲਿਆਂਦੀਆਂ, ਉਦੋਂ ਤੇਰੀਆਂ ਗੱਲਾਂ ਹੀ ਇਹੋ ਜਿਹੀਆਂ ਸੀ ਨਾ ਵੀ ਬਾਈ ਮੈਂ ਆਹ ਕੰਮ ਕਰੂੰਗਾ, ਐਂ ਕਰੂੰਗਾ, ਸੋਸ਼ਲ ਮੀਡੀਆ ਨਾਲ ਤਾਂ ਇਕੱਲੀ ਬਾਤ ਜਾ ਰਹੀ ਸੀ। ਯਾਰ ਬਾਈ ਜੀ ਜੇ ਤੁਸੀਂ ਕੰਮ ਕਰੋਗੇ ਲੋੜ ਹੀ ਨਹੀਂ, ਮੈਂ ਤਾਂ ਕਹਿੰਦਾ ਸੋਸ਼ਲ ਮੀਡੀਆ ਤੋਂ ਹਟ ਹੀ ਜਾਓ, ਇਕੱਲੇ ਗਰਾਊਂਡ ਤੇ ਆ ਜਾਓ। ਮੁੱਖ ਮੰਤਰੀ ਸਾਹਿਬ ਪੰਜਾਬ ਘੱਟ ਚਲਾ ਰਿਹਾ, ਪੇਜ ਵੱਧ ਚਲਾ ਰਿਹਾ, ਸਟ੍ਰਾਈਕਾਂ ਮਾਰਤੀਆਂ, ਰੀਚ ਘਟਾਤੀ, ਚੈਨਲ ਖਰੀਦ ਰਹੇ, ਆਹ ਗੱਲ ਤੇ ਆ, ਜਾਂ ਇਕੱਲੇ ਬੋਰਡ ਲਾ ਲਏ। ਮੈਨੂੰ ਤਾਂ ਆਉਣ ਵਾਲੇ ਟਾਈਮ 'ਚ ਇਹ ਵੀ ਡਰ ਲੱਗਦਾ ਵੀ ਜਿਹੜਾ ਵੀ ਬੱਚਾ ਹੋ ਰਿਹਾ ਹੈਗਾ, ਜਿਹੜਾ ਉਹ ਕਿਹਾ ਸੀ ਭਗਵੰਤ ਮਾਨ ਨੇ ਅੱਜ ਬਿਆਨ ਦਿੱਤਾ ਹੈਗਾ। ਪਹਿਲੀ ਗੱਲ ਤਾਂ ਮੁੱਖ ਮੰਤਰੀ ਸਾਹਿਬ ਨੂੰ ਵਧਾਈਆਂ, ਮੁੰਡਾ ਉਹ ਕੁੜੀ ਆ, ਪਰ ਜਿਹੜੀ ਇੱਕ ਮੁੱਖ ਮੰਤਰੀ ਸਾਹਿਬ ਨੇ ਬਹੁਤ ਘਟੀਆ ਗੱਲ ਕਹੀ ਆ ਵੀ ਮੈਂ ਚੈੱਕ ਨਹੀਂ ਕਰਾਇਆ। 21ਵੀਂ ਸਦੀ ਆ, ਕੌਣ ਚੈੱਕ ਕਰਾਉਂਦਾ ਗਾ? ਲੋਕ ਤਾਂ ਅੱਜ ਤੋਂ 15 ਸਾਲ ਪਹਿਲਾਂ ਕਹੀ ਜਾਂਦੇ ਆ ਵੀ ਭਾਈ ਕੁੜੀ ਮੁੰਡਾ ਬਰਾਬਰ ਆ।
ਚੈੱਕ ਕਰਾਉਣ ਦੀ। ਨਾਲੇ ਉਹ ਅਨਲੀਗਲ ਕੰਮ ਕੌਣ ਕਰਦਾਗਾ? ਕਰ ਹੀ ਨਹੀਂ ਰਿਹਾ। ਅੱਜ ਤਾਂ ਜਿਹੜੇ ਪਿੰਡਾਂ 'ਚ ਜਿਨ੍ਹਾਂ ਲੋਕਾਂ ਨੂੰ ਇਹ ਕਹਿੰਦੇ ਅਨਪੜ੍ਹ ਆ, ਉਹ ਨਹੀਂ ਕਰ ਰਹੇ। ਬਾਕੀ ਪੁਲਿਸ ਦੀ ਐਡੀ ਕਾਰਵਾਈ ਹੋ ਜਾਂਦੀ ਹੈ। ਮੁੱਖ ਮੰਤਰੀ ਸਾਹਿਬ ਨੂੰ ਇਹਦਾ ਵਧਾਈਆਂ, ਮੁੰਡਾ ਹੋ ਜੇ ਕੁੜੀ ਹੋ ਜੇ, ਪਰ ਮੁੱਖ ਮੰਤਰੀ ਸਾਹਿਬ ਉਹ ਵੀ ਦੇਖ ਲਓ ਵੀ ਉਹਨਾਂ ਨੂੰ ਵੀ ਵਧਾਈਆਂ ਦੇ ਦਿਓ ਫਿਰ ਜਿਹੜੇ ਮੁੰਡੇ ਚਿੱਟੇ ਨਾਲ ਮਰ ਰਹੇ ਆ। ਤੁਸੀਂ ਆਪਦੇ ਬੱਚੇ ਨੂੰ ਤਾਂ ਤੁਸੀਂ ਕਹਿ ਤਾ ਵੀ ਤੰਦਰੁਸਤ ਹੋ ਜੇ, ਪਰ ਜਿਹੜੇ ਲੋਕਾਂ ਦੇ 12,800 ਪਿੰਡ ਆ, ਇੱਕ ਪਿੰਡ 'ਚ 20-20 ਮੁੰਡੇ ਕੁੜੀਆਂ ਚਿੱਟੇ ਨਾਲ ਡੱਕੇ ਮਰੀ ਜਾਂਦੇ ਆ, ਉਹ ਕਿਸੇ ਦੇ ਜਵਾਕ ਨਹੀਂ ਯਾਰ। ਇਹ ਬਹੁਤ ਧੱਕਾ ਹੋ ਰਿਹਾ ਭਾਨੇ ਨਾਲ ਜੋ ਵੀ ਹੋ ਰਿਹਾਗਾ। ਆਉਣ ਵਾਲੇ ਟਾਈਮ 'ਚ ਜਾਂ ਤਾਂ ਮੁੱਖ ਮੰਤਰੀ ਸਾਹਿਬ ਤੁਹਾਡੇ 2.5 ਸਾਲ ਰਹਿ ਗਏ, ਜਾਂ ਤਾਂ ਗਰਾਊਂਡ ਤੇ ਕੰਮ ਕਰ ਲਓ। ਜੇ ਗੱਲ ਇਸ਼ਤਿਹਾਰਾਂ ਦੇ ਸੋਸ਼ਲ ਮੀਡੀਆ ਤੇ ਰਹਿਣਾ, ਨਾ ਤਾਂ ਪੰਜਾਬ ਅੱਜ ਦਵਿਆ ਨਾ ਕੱਲ੍ਹ ਨੂੰ ਦਵੇ। ਇੱਥੇ ਅਬਦਾਲੀ ਵਰਗੇ ਆਏ ਸੀਗੇ, ਉਹਨਾਂ ਤੋਂ ਸੈੱਟ ਨਹੀਂ ਆਇਆ। ਸਿੰਘ ਤੇ ਸਪਰਿੰਗ ਜਿੰਨਾ ਦਬਾਉਂਗੇ ਇਹਨਾਂ ਨੇ ਉਨਾ ਹੀ ਤਾਹਾਂ ਜਾਣਾ।
ਤੁਸੀਂ ਭਾਨੇ ਦੀ ਗੱਲ ਕਰੀਏ, ਇਹੋ ਜਿਹਾ ਭਾਨੇ ਤੋਂ ਕੀ ਡਰ ਹੋ ਸਕਦਾ? ਠੀਕ ਆ, ਸੁਖਪਾਲ ਖਹਿਰੇ ਦੀ ਆਪਾਂ ਮੰਨ ਲੈਣਾ, ਜਿਵੇਂ ਸਿੱਧੂ ਨੇ ਪਹਿਲਾਂ ਵੀ ਸਵਾਲ ਕਰਿਆ, ਉਹ ਦੂਸਰੀ ਪਾਰਟੀ ਦੇ ਵਿੱਚ ਨੇ, ਪਰ ਭਾਨੇ ਤੋਂ ਕੀ ਡਰ ਹੋ ਸਕਦਾ ਕਿ ਭਾਈ ਇੱਕ ਦੀ ਜ਼ਮਾਨਤ, ਉਸ ਤੋਂ ਬਾਅਦ ਦੂਸਰੇ ਦੇ ਦੂਸਰਾ ਪਰਚਾ, ਫਿਰ ਜ਼ਮਾਨਤ, ਫਿਰ ਪਰਚਾ, ਡਰ ਕੀ ਹੋ ਸਕਦਾ ਭਾਨੇ ਤੋਂ?
ਬਾਈ ਜੀ, ਸਭ ਨੂੰ ਪਤਾ ਵੀ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ Facebook, YouTube, Instagram, Snapchat ਵੀ ਅੱਜ ਕੱਲ੍ਹ ਤਾਂ ਪੈਸੇ ਦਿੰਦੀ ਆ। ਭਾਨੇ ਦੇ ਹਰ ਥਾਂ ਮਿਲੀਅਨ ਫੋਲੋਅਰ ਆ, 5-7 ਅਕਾਊਂਟਾਂ ਤੇ, ਸਨੈਪਚੈਟ ਤੇ, ਸਾਰੇ ਕਿਤੇ। ਜਿਹੜਾ ਲੱਖਾਂ ਰੁਪਏ ਕਮਾਉਣ ਵਾਲਾ ਬੰਦਾ ਉਹ ਯਾਰ ਚੈਨੀ ਚੋਰੀ ਕਰੂਗਾ? ਪਹਿਲਾਂ 10,000 ਦਾ ਕਹਿੰਦਾ ਵੀ 10,000 ਰੁਪਏ ਦੀ ਰਿਸ਼ਵਤ ਲੈਂਦਾ ਸੀ ਤੇ ਹੁਣ ਕਹਿੰਦੇ ਵੀ ਚੈਨੀ ਚੋਰੀ ਕਰ ਲਈ। ਲੱਗਦਾ ਤੁਹਾਨੂੰ ਬਾਈ ਜੀ ਇੰਨੇ ਰੁਪਏ ਕਮਾਉਣ ਵਾਲਾ ਇਹ ਕੰਮ ਕਰੂਗਾ? ਮੁੱਖ ਮੰਤਰੀ ਸਾਹਿਬ, ਤੁਹਾਡੀ ਅਸੀਂ ਰਿਸਪੈਕਟ ਕਰਦੇ ਹਾਂ ਅਹੁਦੇ ਦੀ ਸਿਰਫ, ਪਰ ਜਿਹੜੇ ਤੁਸੀਂ ਕੰਮ ਕਰ ਰਹੇ ਹੋ ਇਹਦੀ ਕੋਈ ਰਿਸਪੈਕਟ ਨਹੀਂ। ਆਉਣ ਵਾਲੇ ਟਾਈਮ 'ਚ ਪੰਜਾਬ ਖੜਾ ਹੋ ਗਿਆ, ਪਿੰਡਾਂ ਜਾ ਕੇ ਦੇਖੋ। ਇਹ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਮੈਂ ਸਿਕਿਉਰਿਟੀ ਨਹੀਂ ਲੈਂਦਾ, ਮੈਂ ਇਹ ਨਹੀਂ ਕਰਦਾ, ਮੈਂ ਆਪ ਘਰ ਦਾ ਜਵਾਕ ਆ, ਹੁਣ ਪਤਾ ਲੱਗੂਗਾ। ਉਹਨਾਂ ਨੂੰ ਕਹਿੰਦਾ ਹੁੰਦਾ ਸੀਗਾ ਸੁਖਬੀਰ ਬਾਦਲ ਵਰਗਿਆਂ ਨੂੰ ਵੀ ਤੁਸੀਂ ਮੁਰਗੀ ਖਾਨਾ ਖੋਲ੍ਹ ਲਓ। ਹੁਣ ਆਵੇ ਪਿੰਡਾਂ 'ਚ ਫਿਰ ਬਿਨਾਂ ਸਿਕਿਉਰਿਟੀ ਤੋਂ ਲੱਗ ਜੂ ਪਤਾ ਲੋਕ ਕੀ ਕਹਿੰਦੇ ਆ, ਡਲਾ ਤਾਂ ਡਲਾ ਹੋਤਾ, ਫਿਰ ਉਹੀ ਕੁਛ ਹੋਣਾਗਾ। ਸੁਖਬੀਰ ਬਾਦਲ ਤੇ ਕੈਪਟਨ ਕੇ ਉਹਨਾਂ ਦੀਆਂ ਘਰਾਂ ਵਾਲੀਆਂ ਜਿੱਤ ਕੇ ਗਨਮੈਨ ਲੈਂਦੀਆਂ ਸੀ, ਇਹਨਾਂ ਦੇ ਧਰਮ ਪਤਨੀ ਐਂਬੂਲੈਂਸ ਤੋਂ ਲੈ ਕੇ 500-700 ਗੱਡੀ ਦਾ ਕਾਫਲਾ ਚੱਲੀ ਜਾਂਦਾਗਾ। ਠੀਕ ਹੈ, ਜੇ ਬੱਚਾ ਹੋਣ ਵਾਲਾ ਤਾਂ ਘਰੇ ਬਹਿ ਜਾਣ, ਬੀਬੀ ਜੀ ਨੂੰ ਬੇਨਤੀ ਹੈ, ਪਰ ਐਡਾ ਖਰਚਾ ਸਾਡੇ ਜੁੰਮੇ ਨਾ ਪਾਓ। ਪਹਿਲਾਂ ਅਸੀਂ ਤਾਂ ਮਰੇ ਖੜੇ ਹਾਂ, ਬਾਹਲਾ ਨਜਾਇਜ਼ ਕਰਜ਼ਾ ਪੰਜਾਬ ਜੁੰਮੇ।
ਜਿਵੇਂ ਜਿਵੇਂ lakha sidhana ਕਹਿੰਦਾ ਰਿਹਾ ਕਿ ਸਾਨੂੰ ਖਦਸ਼ਾ ਹੈ ਕਿ ਯਾਤਰਾ ਦੇ ਵਿੱਚ ਸਾਨੂੰ ਰੋਕਣਗੇ, ਸਾਡੇ ਤੇ ਪਰਚੇ ਪਾਉਣਗੇ। ਠੀਕ ਆ, lakha sidhana ਦੇ ਉੱਪਰ ਵੀ ਹਾਲਾਂਕਿ ਪਰਚੇ ਨੇ, ਉਸ ਤੋਂ ਬਾਅਦ ਭਾਨੇ ਸਿੱਧੂ ਦੇ ਉੱਪਰ ਹੁਣ ਪਾਤਾ, ਤੁਹਾਨੂੰ ਵੀ ਡਰ ਹੈ ਕਿਤੇ ਤੁਹਾਡੇ ਤੇ ਵੀ ਨਾ ਪਰਚਾ ਪੈ ਜੇ?
ਮੈਂ ਕੀ ਲੱਗਦਾ, ਮੈਂ ਉਹਦੀ ਭੂਆ ਦਾ ਮੁੰਡਾ।
ਨਹੀਂ, ਤੁਸੀਂ ਕਹਿੰਦੇ ਰਹੇ ਹੋ ਨਾ ਕਿ ਮੇਰੇ ਯਾਰ ਨੇ
ਜਾਰੀਆਂ ਭਗਵੰਤ ਮਾਨ ਦੀ ਸਾਰਿਆਂ ਨਾਲੋਂ ਮਾੜੀ ਗੱਲ ਇਹੀ ਹੈ, ਜਿਨ੍ਹਾਂ ਨਾਲ ਯਾਰੀ ਸੀ ਰਗੜੀ ਉਹ ਆ। ਨਵਜੋਤ ਮਹਿਤਾ ਐਡਾ ਤਕੜਾ ਇਹਨਾਂ ਦਾ ਬੰਦਾ ਸੀਗਾ ਸੋਸ਼ਲ ਮੀਡੀਆ ਵਾਲਾ ਝਾੜੂ ਦਾ, ਉਹ ਰਗੜਿਆ, ਰੋਜ਼ ਬੋਲਦਾ ਇਹਦੇ ਉਲਟ। ਕੱਲਾ ਉਹ ਕਿਉਂ ਯਾਰ, ਜਿੰਨੇ ਦੇ ਯਾਰ ਸੀ ਪਹਿਲਾਂ ਉਹੀ ਰਗੜਿਆ ਨੇ ਵੀ ਪਹਿਲਾਂ ਇਹਨਾਂ ਨੂੰ ਸਾਈਡ ਤੇ ਲਾਈਏ। ਪਰਚਾ ਮੇਰੇ ਤੇ ਵੀ ਪਾ ਸਕਦੇ ਆ, ਇਹਦਾ ਕੋਈ ਪਤਾ ਨਹੀਂ ਬਾਈ ਕਦੋਂ।
ਡਰ ਹੈਗਾ?
ਫੁੱਲ ਡਰ ਆ ਯਾਰ ਬਾਈ। ਜਵਾਨੀ ਮੈਂ ਇਕੱਲਾ ਕਿ ਪੰਜਾਬ ਦੀ ਆਮ ਜਵਾਨੀ ਵੀ ਡਰਨ ਲੱਗ ਗਈ, ਕਿਉਂਕਿ ਜਦੋਂ ਲੋਕ ਕਹਿਣ ਹੀ ਲੱਗ ਗਏ, ਲੋਕਾਂ 'ਚ ਰੱਬ ਵਾਸਤਾ ਬੁੱਚੜ ਕਹਿਣ ਲੱਗ ਗਏ ਜਿਵੇਂ ਉਵੇਂ, ਫਿਰ ਇਹ ਸਾਰੀ ਜਵਾਨੀ ਡਰੀ ਫਿਰਦੀ ਆ। ਕੋਈ ਇੱਥੇ ਰਹਿਣ ਨੂੰ ਤਿਆਰ ਨਹੀਂ, ਪੰਜਾਬ ਛੱਡ ਕੇ ਭੱਜਣ ਨੂੰ ਤਿਆਰ ਆ। ਜੇਲ੍ਹਾਂ ਥਾਣੇ ਪਰਚੀ ਹੋ ਰਹੀ ਆ, ਮੇਰੇ ਤੇ ਹੀ ਪਾ ਸਕਦੇ, ਮੈਂ ਕਿੱਧਰ ਭੱਜੂਗਾ? ਜਦੋਂ ਸਾਡੀ ਟੀਮ ਨੂੰ ਫੜੀ ਜਾਂਦੇ ਆ, ਸਾਡੇ ਕੋਲ ਤਾਂ ਰਿਪੋਰਟ ਵੀ ਗਾਹਾਂ ਆਈ ਆ CID ਤੋਂ, ਸਾਨੂੰ ਦੱਸ ਦਿੰਦੇ ਆ ਵਿੱਚ ਬੰਦੇ ਜਿਹੜੇ ਸਾਡੇ ਪੱਖ ਦੇ ਆ, ਉਹ ਪਛਾਣਦੇ ਸਾਡੇ ਤੇ ਇੱਕ ਗੱਲ ਇਹਨਾਂ ਦੀ ਝਾੜੂ ਵਾਲੀ, ਉਹ ਕਹਿੰਦੇ ਵੀ ਇਹ ਕਹਿੰਦਾਗਾ ਵੀ ਅਕਾਲੀ ਕਾਂਗਰਸ ਨੂੰ ਤਾਂ ਭਗਵੰਤ ਮਾਨ ਸਾਹਿਬ ਕਹਿੰਦੇ ਆ ਵੀ 3 ਬਿਆਨਾਂ 'ਚ ਮੈਂ ਗੱਡੀ ਤੇ ਨੱਚ ਕੇ ਦਾਬਦਾ ਕਿੱਥੇ ਆ, ਉਹਦੇ ਨਾਲ ਹੀ ਦੋਨਾਂ ਨੂੰ 1 ਮਿੰਟ 'ਚ ਹਰਾ ਦੂੰ, ਵੀ ਇਹਨਾਂ ਦੇ ਘਾਬਲੀ ਅੱਡੇ ਕਰਿਆ ਵੀ ਵਿਰੋਧੀ ਧਿਰ ਲੱਖੇ ਵਾਲੀ ਟੀਮ ਆ, ਇਹਦੀ ਯਾਤਰਾ ਜੂਤਰਾ ਸਾਰਾ ਸਿਸਟਮ ਇਹਦੀ ਖਰਾਬ ਕਰੋ। ਜੇ 3 ਮਹੀਨੇ ਯਾਤਰਾ ਚੱਲ ਗਈ ਵੀ ਸਾਨੂੰ ਇੰਨਾ ਮਾਂਜ ਦੇਣਗੇ, ਚਿੱਟਾ ਸਾਰਾ ਸਮਾਨ ਜਿੰਨਾ ਗੰਦ ਪਾ ਰਹੀ ਹੈ ਸਰਕਾਰ ਸਾਰਾ ਦੱਸ ਦੇਣਗੇ ਵੀ ਸਾਡੇ ਤਾਂ ਵੋਟ ਹੀ ਨਹੀਂ ਬਣੀ ਕਿਤੇ। ਇਹ ਫਿਰਦੇ ਤਾਂ ਬਠਿੰਡੇ 'ਚ ਆ, ਪਰ ਜਾ ਰਹੀ ਹੈ ਪੰਜਾਬ 'ਚ ਸੋਸ਼ਲ ਮੀਡੀਆ ਤੇ ਗੱਲ, ਜਿਹੜਾ ਕੁਛ ਅਸੀਂ ਗਲਤ ਕਰ ਰਹੇ ਹਾਂ ਵੀ ਅਸੀਂ ਤਾਂ ਜਮੀ ਰਗੜੇ ਜਾਵਾਂਗੇ, ਤਾਂ ਕਰਕੇ ਲੱਖੇ ਨੂੰ ਪੈ ਗਏ, ਇਹ ਲੱਖੇ ਟੀਮ ਨੂੰ ਪੈ ਗਏ।
ਜਿਵੇਂ ਤੁਸੀਂ ਕਿਹਾ ਕਿ ਮੈਨੂੰ ਡਰ ਆ, ਜੇ ਡਰ ਲੱਗਦਾ ਤਾਂ ਫਿਰ ਪਾਸੇ ਹੋ ਕੇ ਬਹਿ ਜਾਓ, ਫਿਰ ਕੀ ਲੋੜ ਆ ਸਰਕਾਰ ਖਿਲਾਫ ਬੋਲਣ ਦੀ, ਨਾ ਬੋਲੋ। ਤੁਸੀਂ ਕਹਿ ਰਹੇ ਹੋ ਕਿ ਮੈਨੂੰ ਡਰ ਆ, ਜੇ ਡਰ ਆ ਤਾਂ ਪਰੇ ਹੋ ਕੇ ਬਹਿ ਜਾਓ, ਜੇ ਡਰ ਲੱਗਦਾ।
ਨਹੀਂ ਬਾਈ ਜੀ ਯਾਰ, ਪਹਿਲਾਂ ਅਸੀਂ ਤਾਂ ਪਹਿਲਾਂ ਅੱਜ ਤੋਂ 12-14 ਸਾਲਾਂ ਦੇ ਫਿਰਦੇ ਹਾਂ। ਅਸੀਂ ਤਾਂ ਜਦੋਂ ਜਦੋਂ ਕਹਿੰਦੇ ਹੁੰਦੇ ਸੀ ਵੀ ਕੈਪਟਨ ਅੱਤਿਆਚਾਰ ਕਰਦਾ, ਬਾਦਲ ਅੱਤਿਆਚਾਰ ਕਰਦਾ, ਅਸੀਂ ਤਾਂ ਉਦੋਂ ਦੇ ਬੋਲ ਰਹੇ ਹਾਂ। ਐਂ ਡਰ ਕੇ ਬਈ ਇੰਨੀ ਤਾਂ ਜ਼ਮੀਰ ਮੇਰੀ ਮਰੀ ਨਹੀਂ। ਫਿਰ ਤਾਂ ਮੈਂ ਜੇ ਇੰਨਾ ਡਰਨਾ ਹੁੰਦਾ ਫਿਰ ਭਗਵੰਤ ਮਾਨ ਸਾਹਿਬ ਨਾਲ ਹੀ ਨਾ ਵਗ ਜਾਂਦਾ, ਮਿੱਤਰੀ ਸੀ ਮੇਰਾ।
ਆਫਰ ਆਈਆਂ ਸੀ?
ਆਫਰਾਂ ਯਾਰ ਮੈਂ ਤਾਂ ਫਿਰ ਅੱਜ ਕਹਿੰਦਾ ਤਾਂ ਅੱਜ ਕਿਹੜਾ ਮੈਨੂੰ ਲਿਜਾ ਨਹੀਂ ਸਕਦਾਗਾ। ਜਾਂ ਆਪਾਂ ਨੂੰ ਬਾਬੇ ਦੀ ਕਿਰਪਾ ਨਾਲ ਵਰਲਡ ਦੇ ਪੰਜਾਬੀ ਜਾਣਦੇ ਆ, ਕਿਉਂਕਿ ਉਹਨਾਂ ਨੂੰ ਤਾਂ ਉਹ ਵੀ ਬੰਦਾ ਚਾਹੀਦਾ ਅੱਜ ਕੱਲ੍ਹ ਤਾਂ ਵੋਟਾਂ ਵਾਲਿਆਂ ਨੂੰ ਵੀ ਜਿਹਨੂੰ ਤਿੰਨ ਪੰਜਾਬੀ ਜਾਣਦੇ ਆ। ਮੈਨੂੰ ਤਾਂ ਅੱਜ ਹੀ ਬੀਜੇਪੀ ਜਾਂ ਹੋਰ ਹੀ ਕਹਿ ਤੂੰ ਵੀ ਆ ਜਾ, ਤੈਨੂੰ ਵੀ ਫੜ ਕੇ ਗੰਨਮੈਨ ਦਾ, ਬੀਜੇਪੀ ਦੇ ਮੈਂਬਰਾਂ ਨੂੰ ਗੰਨਮੈਨ ਦਈ ਜਾਂਦੀ, ਇੱਥੋਂ ਤੱਕ ਮਾਹੌਲ ਹੋਇਆ ਖੜਾ ਗਾ। ਆਈਂ ਮੈਨੂੰ ਝਾੜੂ ਕੀ ਜਵਾਬ ਦੂਗਾ? ਝਾੜੂ ਦੇ ਸਾਰੇ ਐਮਐਲਏ ਨੂੰ ਕੌਣ ਜਾਣਦਾ 92 ਨੂੰ? ਮੈਨੂੰ ਸਾਰਾ ਪੰਜਾਬ ਜਾਣਦਾ ਹੈ, ਮੈਨੂੰ ਤਾਂ ਸਾਰਾ ਪੰਜਾਬ ਦਾ। ਮੈਨੂੰ ਤਾਂ ਭੱਜ ਕੇ ਭਗਵੰਤ ਕਹੂਗਾ ਵੀ ਆ ਜਾ, ਫਿਰ ਮੈਂ ਉਹਦੇ ਨਾਲ ਹੀ ਨਾ ਰਲ ਜਾ। ਉਹ ਮੈਨੂੰ ਕਹੀ ਤੂੰ ਵੀ ਲੱਖੇ ਛੱਡ ਖੜਾ ਆ ਜਾ, ਦੱਸ ਕੀ ਪੈਸਾ ਕੁਛ ਵੀ ਚਾਹੀਦਾ ਆ ਜਾ ਭੱਜਿਆ, ਫਿਰ ਮੈਂ ਉਧਰ ਨਹੀਂ ਜਾ ਰਿਹਾ। ਐ ਨਹੀਂ ਇਹ ਜ਼ਮੀਰ ਜਾਗਦੀ ਐ, ਮਰਜ਼ੀ ਜੋ ਮਰਜ਼ੀ ਹੋ ਜਾਏ, ਕੁੱਟ ਲੈਣ, ਜਿਹੜਾ ਕੁਛ ਕਰਨਾ ਕਰ ਲੈਣ। ਵੱਧ ਤੋਂ ਵੱਧ ਐਂ ਵੀ ਪੂਰੇ ਚ ਹੱਡ ਦੁਖੇ ਜਾਇਆ ਕਰਨਗੇ, 10-15 ਸਾਲ ਔਖੇ ਹੋਵਾਂਗੇ, ਪਰ ਗਾਹਾਂ ਯਾਰ ਐਂ ਸਾਡੇ ਵਾਲੀ ਗਾਹਾਂ ਵਾਲੀ ਪੀੜ੍ਹੀ ਤਾਂ ਨਹੀਂ ਕਹੂਗੀ ਵੀ ਸਾਡਾ ਬੁੜਾ ਐਂ ਕਰਕੇ ਉਹ ਮਰ ਗਿਆ ਵੀ ਬੈਕ ਕੇ ਵੀ ਡਰ ਗਿਆ ਰੰਧਾਵਾ, ਜਾਂ ਲੋਕ ਤਾਂ ਨਹੀਂ ਕਹਿਣਗੇ, ਤੁਹਾਡੇ ਵਰਗੇ ਭਰਾ ਤਾਂ ਨਾ ਕਹਿਣਗੇ। ਹੁਣ ਤੁਹਾਡੇ ਤੇ ਵੀ ਆ ਜਾਓ, ਤੁਹਾਨੂੰ ਕਿਹੜਾ ਬਖਸ਼ੂਗਾ, ਤੁਸੀਂ ਵੀ ਚੈਨਲ ਇਹੀ ਬਾਗੀ ਹੋ। ਫਿਰ ਜਾਂ ਤਾਂ ਤਿੰਨੀ ਆਪਾਂ ਰਾਏ ਕਰ ਲਓ ਵੀ ਅੰਦਰ ਆਟਾ ਤੂੰ ਗੁੰਨ ਲਿਆ ਕਿ ਨਹੀਂ, ਇਹ ਰੋਟੀ ਪਕਾ ਲਿਆ ਕਰੂ, ਮੈਂ ਕੁਛ ਦਾਲ ਬਣਾ ਲਿਆ ਕਰੂ, ਫਿਰ ਐਂ ਖਾੜਾ ਚੱਲਣ ਲਾਂਗੇ। ਪਊ ਸਾਰਿਆਂ ਨੂੰ ਪਊ, ਮੈਨੂੰ ਤੁਹਾਨੂੰ ਵੀ ਪਊਗਾ। ਆ ਗਿਆ ਤੁਹਾਡੇ ਚੈਨਲਾਂ ਨੂੰ ਵੀ ਚੁੰਬੜੂ, ਤੁਹਾਡੇ 7 ਕੁ ਚੈਨਲ ਆ ਤੁਹਾਡੇ ਦੋਨੇ, ਨਵਰੀਤ ਵਾਲਾ ਹੋ ਗਿਆ ਅੱਖਰ, ਤੇਰਾ RMB ਹੋ ਗਿਆ, ਇਹਦਾ ਲੋਕ ਆਵਾਜ਼ ਹੋ ਗਿਆ, ਨਵਰੀਤ ਅੱਖਰ ਹੋ ਗਿਆ, ਹੋਰ ਆ 2-4 ਜਿੰਨੇ ਵੀ ਹੈਗੇ ਮੇਰੇ ਹੁਣ ਨਾਂ ਨਹੀਂ ਯਾਦ, ABC ਹੋ ਗਿਆ, ਜਗਤਾਰ ਭੁੱਲਰ ਵਾਲਾ ਥਲੀ ਵਾਲਾ ਹੋ ਗਿਆ, ਤੇ ਇੱਕ ਮੁੰਡਾ ਉਹ ਸੱਚ ਬਾਣੀ ਵਾਲਾ ਹੋ ਗਿਆ, ਇਹ ਇੱਕ ਉਹ ਜਗਮੀਤ ਕੀ ਜਿਹੜਾ ਉਹ ਪੱਖੇ
ਮਤਲਬ ਇਹ ਤਾਂ ਨਹੀਂ ਕਿਤੇ ਵੀਡੀਓ ਰਾਹੀਂ ਦੱਸੀ ਜਾਂਦਾ ਸਰਕਾਰ ਨੂੰ ਵੀ ਆਹ।
ਨਾ ਲਾ ਭਗਵੰਤ ਮਾਨ ਦਾ ਕਮੈਂਟ ਵੀ ਪੜਦਾ, ਉਹਦਾ ਕੰਮ ਹੀ ਇਕੱਲਾ ਸੋਸ਼ਲ ਮੀਡੀਆ ਤੇ, ਤਾਂ ਹੀ ਤਾਂ ਬਹਾਨਾ ਚੱਕਿਆ, ਹੋਰ ਤਾਂ ਕੰਮ ਹੀ ਨਹੀਂ। ਉਹ ਡਾਰੀ ਉਹ ਤਾਂ। ਹੁਣ ਮੇਰੀ ਗੱਲ ਸੁਣ ਬਾਈ, ਇਹਨਾਂ ਦੇ ਮੰਤਰੀ ਹੰਤਰੀਆਂ ਦੇ ਘਰੇ ਇਕੱਠ ਹੀ ਨਹੀਂ ਹੁੰਦਾ ਸੀ, ਭਾਨੇ ਦੇ ਸਾਰਾ ਮੁਲਕ ਆਉਣ ਲੱਗ ਸੀ, ਐਂ ਸਰਕਾਰ ਝੱਲੂ ਵੀ ਮੌਕੇ ਦੀ ਸਾਡੀ ਸਰਕਾਰ ਹੈ ਯਾਰ, ਸਾਨੂੰ ਤਾਂ ਕੋਈ ਪੁੱਛ ਹੀ ਨਹੀਂ ਰਿਹਾ। ਉਹ ਚੱਕੀ ਸੋਸ਼ਲ ਮੀਡੀਆ ਤੋਂ, ਭਗਵੰਤ ਮਾਨ ਦਾ ਸੰਬੰਧ ਹੀ ਇਕੱਲੇ ਸੋਸ਼ਲ ਮੀਡੀਆ ਨਾਲ ਆ। ਹੁਣ ਜਿਹੜਾ ਬੰਦਾ ਜੇ ਮੰਨ ਲਓ ਤੁਹਾਡਾ ਬਾਪੂ ਰਾਜਨੀਤੀ ਕਰਦਾ, ਤੁਸੀਂ ਵੀ ਕਰੋਗੇ, ਜਿਹਦੇ ਜਿਹੋ ਜਿਹਾ ਘਰੇ ਮਾਹੌਲ ਹੁੰਦਾ ਉਹੀ ਕੁਛ ਹੋਊ। ਭਗਵੰਤ ਮਾਨ ਦੇ ਮਾਹੌਲ ਹੀ ਸ਼ੁਰੂ ਤੋਂ ਸੋਸ਼ਲ ਮੀਡੀਆ ਦਾ, ਉਹਦਾ ਸੋਸ਼ਲ ਮੀਡੀਆ ਨਾਲ ਮਤਲਬ ਜਿਹੜਾ ਉੱਥੇ ਹਿੱਟ ਆ ਉਹਨੂੰ ਚੱਕਣਾ, ਹੋਰ ਬਾਕੀ ਤੁਰੇ ਫਿਰਨ ਦੇ।
ਅਕਾਲੀਆਂ ਦੀ ਸਰਕਾਰ ਵੀ ਰਹੀ, ਕਾਂਗਰਸ ਦੀ ਸਰਕਾਰ ਵੀ ਰਹੀ, ਇਹੋ ਜਿਹਾ ਕੁਝ ਵਾਪਰਦਾ ਦੇਖਿਆ ਸੀ ਪਹਿਲਾਂ ਇਹਨਾਂ?
ਕਾਂਗਰਸ ਦੇ ਕੈਪਟਨ ਨੂੰ ਕਹਿੰਦੇ ਸੀ ਆਸਕ, ਰੂਸਾਂ ਨਾਲ ਪੈਂਦਾ, ਸੀਤਾ ਫਲ ਕਮਾਉਂਦਾ, ਐਂ ਕਰਦਾ, ਸੌ ਕੁਛ ਕਹਿੰਦੇ ਸੀ। ਕੁਛ ਕਿਹਾ ਉਹਨੇ? ਪਾਕਿਸਤਾਨ ਤੋਂ ਇਹਦੀ ਆਉਂਦੀ ਆ ਹਨਾ, ਸਿੱਧੀ ਕਹਿੰਦਾ ਮਸੂਕ ਤੱਕ ਹੋ ਜਾਂਦੀਆਂ ਸੀ ਗੱਲਾਂ, ਕਹਿੰਦੇ ਰਹੇ ਆ। ਉਹਨੇ ਡੱਕਾ ਕਿਹਾ, ਉੱਥੋਂ ਗੌਰ ਹੀ ਨਹੀਂ ਕਰਦਾ ਸੀ ਵੀ ਚੱਲੀ ਜਾਂਦਾ ਰੰਧਾਵੇ ਵਰਗ ਬੋਲੀ ਜਾਂਦੇ ਜਾਂ ਹੋਰ ਕਿਹੜੇ ਮਰਜੀ। ਉਹ ਵੱਡਾ ਸਿਸਟਮ ਸੀ, ਵੱਡੀ ਸੋਚ, ਵੱਡੇ ਲੈਵਲ ਦੇ ਬੰਦੇ ਸੀਗੇ, ਉਹਨਾਂ ਵੀ ਚੱਲਦਾ ਹੀ ਹੁੰਦਾ ਯਾਰ, ਜਦੋਂ ਪਬਲਿਕ ਫਿਗਰਾਂ ਤੇ ਇਹੋ ਜਿਹਾ ਕੁਛ ਹੋਊਗਾ।
ਵੀ ਵੱਡੇ ਰਾਜਾਂ ਛੋਟੀਆਂ ਮੋਟੀਆਂ ਗੱਲਾਂ ਹੁੰਦੀਆਂ ਹੀ ਹੁੰਦੀਆਂ, ਉਹ ਪੁੱਛਦੇ ਨਹੀਂ ਸੀ ਕਿਸੇ ਨੂੰ। ਫੇਰ ਆ ਜਾ, ਹੋਰ ਵੀ ਨਹੀਂ ਪੁੱਛਦੇ ਕਿਤੇ, ਹੋਰ ਰਾਜਾਂ 'ਚ ਵਗ ਜਾ, ਸੋਸ਼ਲ ਮੀਡੀਆ ਵਾਲੇ ਸਟਾਰ ਆ ਹਰਿਆਣੇ ਕਿਤੇ ਸਾਰੇ, ਉਹਨਾਂ ਨੂੰ ਕੋਈ ਨਹੀਂ ਪੁੱਛਦਾ, ਕਿੰਨਾ ਕੁਛ ਕਰ ਜਾਂਦੇ ਆ ਉਹ। ਉਹਨਾਂ ਨੂੰ ਤਾਂ ਇੱਕ ਐਂਟਰਟੇਨਮੈਂਟ ਵਾਲੇ ਕੱਢਿਆ ਹੋਇਆ, ਇਹ ਪਹਿਲੇ ਹੀ ਮੁੱਖ ਮੰਤਰੀ ਆਪਣਾ। ਫੇਰ ਆ ਜਾ ਦੂਜੇ ਬਾਦਲ ਤੇ, ਮੰਦ ਬੁੱਧੀ ਤੋਂ ਲੈ ਕੇ ਸੁਖਬੀਰ ਨੂੰ ਕੀ ਨਹੀਂ ਕਿਹਾ, ਵਿੱਚ ਹੀ ਸਾਡੇ ਵਰਗਿਆਂ ਨੇ ਗਾਲਾਂ ਕੱਢੀਆਂ ਕਿਤੇ, ਉਹਨਾਂ ਨੇ ਤਾਂ ਫੋਨ ਵੀ ਨਹੀਂ ਕਰਿਆ, ਇਹਦਾ ਫੋਨ ਵੀ ਅੱਧੇ ਘੰਟੇ ਬਾਅਦ ਆ ਜਾਂਦਾ ਸਾਰਿਆਂ ਨੂੰ, ਤੇ ਉਹਨਾਂ ਨੇ ਨਹੀਂ ਕਿਤੇ ਕੁਛ ਕਿਹਾਗਾ। ਇਹ ਉਹ ਭਗਵੰਤ ਮਾਨ ਸਾਹਿਬ ਆ ਜਿਹੜੇ ਕੱਲੇ ਕੱਲੇ ਨੂੰ ਫੋਨ ਕਰਕੇ ਕਹਿੰਦੇ ਵੀ ਬੜਾ ਹਿੱਟ ਆ ਉਹ ਸੋਸ਼ਲ ਮੀਡੀਆ ਤੇ, ਸਾਡੇ ਹੱਕ 'ਚ ਬੋਲ। ਆ ਸਭ ਦੇ ਨੰਬਰ ਬਲੌਕ ਆ, ਸਭ ਤੇ ਪਰਚੇ ਆ, ਇਹ ਸਿਸਟਮ ਆ। ਪਰਚੇ ਕਿਉਂ ਹੋ ਰਹੇ ਆ? ਕਿਉਂਕਿ ਕੱਲਾ ਕੱਲਾ ਦੇ ਸਿਆਣ ਚ ਆ ਵੀ ਇਹਦੀ ਵੀਡੀਓ ਪਵਾ ਕੇ ਮੈਂ ਉਹ ਲੀਡਰ ਮਜਵਾਇਆ ਸੀ, ਇਹਦੀ ਵੀਡੀਓ ਪਵਾ ਕੇ ਮੈਂ ਉਹ ਲੀਡਰ ਮਜਵਾਇਆ ਸੀ, ਆਹ ਕੁਛ ਹੋਇਆਗਾ। ਕੱਲਾ ਸੋਸ਼ਲ ਮੀਡੀਆ ਸਟਾਰ ਆ ਭਗਵੰਤ ਮਾਨ ਸਾਹਿਬ, ਹੋਰ ਕੁਛ ਨਹੀਂ। ਤੇ ਜਿਉਂਦੇ ਰਹੋ ਭਗਵੰਤ ਮਾਨ ਸਾਹਿਬ, ਬਹੁਤ ਵਧੀਆ ਕੰਮ ਕਰ ਰਹੇ।
ਪਛਤਾ ਰਹੇ ਹੋ ਜਿਹੜੇ ਉਦੋਂ ਸਪੋਰਟ ਕਰ ਦਿੰਦੇ ਖੁੱਲ ਕੇ?
ਹਾਂ ਲਾ ਯਾਰ, ਪਛਤਾਵਾ ਕੱਲਾ ਮੈਨੂੰ ਤਾਂ ਛੱਡ ਪਰੇ, ਮੈਂ ਤਾਂ ਪਛਤਾਊਂਗਾ, ਮੇਰੇ ਤਾਂ ਡਾਂਗ ਹੀ ਫਿਰ ਜੂ ਥੋੜੇ ਚਿਰ ਚ, ਜਿਹੜੇ ਹਿਸਾਬ ਨਾਲ ਮਾਹੌਲ ਆ ਸੋਡੇ ਹੀ ਫਿਰ ਜੂ। ਪਛਤਾ ਤਾਂ ਇੰਨਾ ਮੂਰੇ ਮੈਂ ਕਰ ਲਾ, ਜਿੰਨੇ ਲੋਕ ਖੜੇ ਇਹਨਾਂ ਮੂਰੇ ਕਰ ਲਾ, ਪਛਤਾ ਤਾਂ ਇਹ ਵੀ ਰਹੇ ਆ, ਕੱਲਾ ਮੈਂ ਕਿਉਂ ਛੱਡ ਦੇ ਵੀਰੇ, ਕਿਉਂਕਿ ਤੁਹਾਨੂੰ ਪਤਾ ਹੀ ਆ ਸਭ ਵੀ ਕੀ ਕੁਛ ਹੋ ਰਿਹਾ, ਕਿੰਨਾ ਚਿੱਟਾ ਵੱਧ ਗਿਆ। ਤੁਸੀਂ ਜਦੋਂ ਆਹ ਲੋਕ ਪਛਤਾ ਰਹੇ ਤਾਂ ਮੈਂ ਵੀ ਪਛਤਾਉਣੀ ਆ, ਮੈਂ ਵੀ ਤੁਹਾਡੇ ਵਿੱਚ ਹੀ ਹਾਂ, ਮੈਂ ਕੀ ਕੋਈ ਵੱਡੇ ਆਉਦਾ ਜਾਂ ਕੀ ਆ, ਤੁਹਾਡੇ ਵਰਗਾ ਆਮ ਬੰਦਾ ਹੈਗਾ।